10ਵੀਂ ਕਲਾਸ ਚ ਪੜ੍ਹਦੀ ਬੱਚੀ ਨੂੰ ਤਿੰਨ ਮੁੰਡੇ ਲੈ ਜਾਂਦੇ ਸੀ ਕਾਰ ਦੇ ਵਿੱਚ ਫਿਰ ਨਸ਼ੀਲੀ ਦਵਾਈ ਦੇ ਕੇ ਕਰਦੇ ਸੀ ਪੁੱਠਾ ਕੰਮ ਤੇ ਨਾਲ-ਨਾਲ ਬਣਾਉਂਦੇ ਸੀ ਉਸ ਦੀਆਂ ਨੀਲੀਆਂ ਵੀਡੀਓਜ਼ ਪਰ ਹੱਦ ਤਾਂ ਉਦੋਂ ਹੋ ਗਈ ਜਦੋਂ ਨੀਲੀਆਂ ਤਸਵੀਰਾਂ ਤੇ ਵੀਡੀਓ ਉਸ ਦੇ ਪਿਓ ਨੂੰ ਭੇਜ ਦਿੱਤੀਆਂ ਮਾਮਲਾ ਸੰਗਰੂਰ ਦੇ ਪਿੰਡ ਬਾਲਿਆ ਛਾਜ ਦਾ ਜਦੋਂ ਇੱਕ ਪਿਓ ਦੇ ਫੋਨ ਤੇ ਉਸ ਦੀਆਂ ਅਸ਼ਲੀਲ ਵੀਡੀਓ ਅਤੇ ਫੋਟੋਆਂ ਆਈਆਂ ਤਾਂ ਪਿਓ ਦੀਆਂ ਅੱਖਾਂ ਮੂਰੇ ਹਨੇਰਾ ਆ ਗਿਆ ਫਟਾਫਟ ਪਿਓ ਆਪਣੀ ਇਨੂੰ ਹਸਪਤਾਲ ਲੈ ਕੇ ਪਹੁੰਚ ਜਾਂਦਾ ਤੇ ਉਜ਼ਾ ਮੈਡੀਕਲ ਕਰਵਾਉਂਦਾ ਫਿਰ ਇਸ ਪੂਰੀ ਵਾਰਤਾਤ ਬਾਰੇ ਪੀੜਤ ਬੱਚੀ ਤੇ ਉਸਦੇ ਮਾਪੇ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਦੋ ਪਿੰਡ ਦੇ ਅਤੇ ਇੱਕ ਮਾਨਸਾ ਦਾ ਲੜਕਾ ਪਹਿਲਾਂ ਉਸ ਦੀ ਬੱਚੀ ਨੂੰ ਨਾਂ ਲੈ ਕੇ ਜਾਂਦੇ ਸੀ ਅਤੇ ਫਿਰ ਕੋਲਡ ਡਰਿੰਕ ਦੇ ਵਿੱਚ ਨਸ਼ੀਲੀ ਦਵਾਈ ਦੇ ਕੇ ਉਸਦੇ ਨਾਲ ਅਚਾਹ ਪੁੱਠਾ ਕੰਮ ਕਰਦੇ ਸੀ ਲੈ ਮੈਂ ਤੁਹਾਨੂੰ ਕਹਿੰਨੀ ਉਮਰ ਹੈ ਤੇ ਕਿਹੜੀ ਗਲਾਚ ਪੜਦੇ ਹੋ ਕੀ ਹੋਇਆ ਕਿਹਨੇ ਕੀਤਾ ਕਿਹਨੇ ਜਿਹਨਾਂ ਕਰਦੇ ਨੇ ਮੇਰਾ ਹੀ ਬਾਲੀਆਂ ਪਿੰਡਾ ਹੀ ਮੇਰੀ 4.5 ਸਾਲ ਦੀ ਉਮਰ ਆ ਗਈ ਤੇ ਮੈਂ 10ਵੀਂ ਕਲਾਸ ਚ ਪੜ੍ਹਦੀ ਆ ਜੀ ਉਹ ਮੁੰਡੇ ਮੈਨੂੰ ਧਮਕਾਉਂਦੇ ਡਰਾਉਂਦੇ ਰਹੇ ਜੀ ਜਿਹੜਾ ਮੁੰਡਾ ਮੀਜ਼ ਵੀ ਜਿਨ੍ਹਾਂ ਦੇ ਘਰੇ ਉਹ ਜੀ ਰਹਿੰਦਾ ਸੀਗਾ ਮੈਂ ਉਹਨਾਂ ਦੇ ਘਰੇ ਜਿਵੇਂ ਗਵਾਂਢ ਆਈ ਉਹ ਮੀ ਜਾਂਦੀ ਰਹਿੰਦੀ ਸੀ ਜੀ ਤੇ ਉਸ ਤੋਂ ਬਾਅਦ ਜੀ ਮੈਨੂੰ ਕੋ ਕੁਝ ਕੁਝ ਦੇ ਦਿੰਦੇ ਸੀ ਤੇ ਇਹ ਕੋ ਕੁਝ ਉਹ ਫਿਰ ਬਾਅਦ ਵਿੱਚ ਮੈਨੂੰ ਪਤਾ ਹੀ ਨਹੀਂ ਲੱਗਦਾ ਸੀ ਮੇਰੇ ਨਾਲ ਕੀ ਹੋ ਰਿਹਾ ਹੈ ਮੇਰੇ ਨਾਲ ਬਹੁਤ ਜ਼ਬਰਦਸਤੀ ਹੋਈ ਆ ਜੀ ਤੇ ਉਹਨੇ ਮੇਰੇ ਬਹੁਤ ਗੰਦੀਆਂ ਫੋਟੋਆਂ ਵੀ ਖਿੱਚ ਲਈਆਂ ਤੇ ਉਹ ਵਾਇਰਲ ਹੋ ਗਈਆਂ ਸੀ ਹੁਣ ਡਿਲੀਟ ਹੋਣ ਡਿਲੀਟ ਕਰਤੀਆਂ ਜੀ ਸਾਰਿਆਂ ਨੇ ਜੀ ਤੇ ਇਹ ਹੁਣ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਤੇ ਇਹਨਾਂ ਨੂੰ ਮਿਲਣੀ ਚਾਹੀਦੀ ਇਹ ਤਿੰਨ ਮੁੰਡੇ ਨੇ ਜੀ ਕਿੱਥੋਂ ਕਿੱਥੋਂ ਦੇ ਨੇ ਦੋ ਬਾਲੀਆਂ ਦੇ ਨੇ ਇੱਕ ਮਾਨਸਾ ਦਾ ਹੀ ਇਹ ਤਾਂ ਕਿਹਾ ਵੀ ਮੁੰਡਿਆਂ ਨੂੰ ਹਾਂਜੀ ਕਹਿੰਦੇਰੇ ਵੀ ਘਰਦਿਆਂ ਨੂੰ ਮਾਰਾਂਗੇ ਵੀ ਨਹੀਂ ਸਾਡੇ ਨਾਲ ਚੱਲੇ ਜੀ ਕਿਹੜਾ ਪਿੰਡ ਆ ਜੀ ਤੇ ਕੁੜੀ ਕਿੰਨੇ ਸਾਲ ਦੀ ਤਾਂ ਕੀ ਗੱਲਬਾਤ ਹੋਈ ਕੁੜੀ ਹੈਗੀ ਆ ਜੀ ਮੇਰੀ 13.5 ਸਾਲਾਂ ਦੀ ਜੀ ਕੁੜੀ ਨੂੰ ਡਰਾ ਡਰਾ ਕੇ ਜੀ ਤੇਰੇ ਨਾਮ ਕਿਦੋਂ ਠੰਡੇ ਚ ਦੇਤਾ ਜੀ ਕੁਛ ਕੁੜੀ ਨੂੰ ਕੁਛ ਨਹੀਂ ਪਤਾ ਲੱਗਦਾ ਤੇ ਜੀ ਮੇਰੇ ਨਾਲ ਕੀ ਕਰਦੇ ਨੇ ਕੀ ਨਹੀਂ ਕਰਦੇ ਤੇ ਇਹਦੀਆਂ ਫੋਟੋਆਂ ਜੀ ਵਾਇਰਲ ਕਰਤੀਆਂ ਤੇ ਉਸ ਤੋਂ ਬਾਅਦ ਜੀ ਵਾਇਰਲ ਕਰਕੇ ਤੇਰੀ ਮਾਂ ਨੂੰ ਤੇਰੇ ਡੈਡੀ ਨੂੰ ਐ ਕਰਾਂਗੇ ਕੁੜੀ ਨੂੰ ਜੀ ਡਰਾਬੇ ਮਾਰਦੇ ਰਹੇ ਜੀ ਬਹੁਤ ਜ਼ਿਆਦਾ ਧੱਕੇ ਬਹੁਤ ਦਿੱਤੇ ਜੀ ਫਿਰ ਜੀ ਤਿੰਨ ਚਾਰ ਦਿਨ ਹੋ ਗਏ ਉਸ ਤੋਂ ਬਾਅਦ ਜੀ ਸਾਡੇ ਕੰਦ ਟੱਪ ਗਏ ਪਰ ਸਾਤੋਂ ਫੜੇ ਨਹੀਂ ਗਏ ਹੈਗੇ ਜੀ ਕੰਦ ਟਾਪੇ ਉਹ ਲਾਂਗੇ ਛਾਲੇ ਮਹਾਂ ਲੇਦੇ ਨੇ ਜੀ ਉਹ ਦੇਖੇ ਨੇ ਜਿੰਦਾ ਸਾਡਾ ਤੋੜਿਆ ਪਿਆ ਤੀ ਜੀ ਕੀ ਕੀਤਾ ਕੁੜੀ ਨਾਲ ਕੀ ਗੱਲ ਹੈ ਕੁੜੀ ਨਾਲ ਉਹਦੇ ਨਹੀਂ ਜੀ ਕੁਛ ਕੀਤਾ ਉਹ ਤੋਂ ਪਹਿਲਾਂ ਉਹਨਾਂ ਨੇ ਕੁੜੀ ਨੂੰ ਵੀ ਨਹੀਂ ਪਤਾ ਜੀ ਉਹਨਾਂ ਨੇ ਕੀ ਕਰਿਆ ਕੀ ਨਹੀਂ ਕਰਿਆ ਕੁੜੀ ਦੀਆਂ ਫੋਟੋਆਂ ਬਹੁਤ ਗੰਦੀਆਂ ਜਾਂਦੀਆਂ ਉਹਨਾਂ ਨੇ ਵਾਇਰਲ ਕਰਤੀਆਂ ਜੀ ਇਹ ਸਾਨੂੰ ਜਦੋਂ ਪਤਾ ਲੱਗਿਆ ਸਾਨੂੰ ਤਾਂ ਜੀ ਜਦੋਂ ਸਾਡੇ ਅੰਦਰ ਆਟੇ ਕੁੜੀ ਨੂੰ ਬਹੁਤ ਜ਼ਿਆਦਾ ਡਰੱਬ ਆਉ ਤੋ ਡਰੱਬੇ ਮਾਰੀ ਗਏ ਤੇ ਮਾਂ ਨੂੰ ਤੇ ਡੈਡੀ ਨੂੰ ਆਏ ਕਰਾਂਗੇ ਜੀ ਸਾਡੇ ਫੋਨ ਤੇ ਜੀ ਉਹਨਾਂ ਨੇ ਚੈਟ ਚ ਲਿਖ ਕੇ ਭੇਜਤਾ ਜੀ ਜਿੱਦੇ ਸਾਡੇ ਅੰਦਰ ਆਏ ਬਣੇ ਨੇ ਕੁੜੀ ਨੂੰ ਕਹਿੰਦੇ ਤੂੰ ਸਾਨੂੰ ਮਿਲ ਲਾਉਂਦੀ ਆ ਕੁੜੀ ਕਹਿੰਦੀ ਮੈਂ ਨਹੀਂ ਆਉਦੀ ਮਿਲਣਾ ਮਿਲਣਾਉਂਦੀ ਹੈਗੀ ਜੀ ਕੁੜੀ ਫਿਰ ਗਈ ਨਹੀਂ ਹੈਗੀ ਜੀ ਆਪ ਜ਼ਬਰਦਸਤੀ ਨਾਲ ਜੀ ਸਾਰੇ ਅੰਦਰ ਆ ਟਾਪਰ ਰੱਖ ਗਏ। ਕਿ ਕੁੜੀ ਨਾਲ ਕੋਈ ਦੁਸ਼ਗਲ ਨਹੀਂ ਹੋਇਆ। ਉਹ ਨਹੀਂ ਕਰਿਆ ਨਹੀਂ ਗਿਆ ਹੈਗਾ ਜੀ ਉਹਦੇ ਨੇ ਕੋਈ ਕਰਿਆ ਕੁੜੀ ਸਾਡੇ ਲਵੇ ਪਈ ਤੇ ਜੀ। ਪਹਿਲਾਂ ਕੀਤਾ ਗਿਆ। ਪਹਿਲਾਂ ਕੀਤਾ ਗਿਆ ਜੀ ਇਹਨੂੰ ਕੁਝ ਪਤਾ ਨਹੀਂ ਜੀ ਹੈਗਾ ਜੀ। ਗੁੰਮ ਹੋ ਕੇ ਕੁੜੀ ਸਾਡੇ ਘਰੇ ਆ ਕੇ ਡਿੱਗੀ। ਹੋ ਗਿਆ ਕਿਵੇਂ ਕਰਦੇ ਨੇ ਜੀ। ਹੁਣ ਅਸੀਂ ਕਹਿੰਨੇ ਆ ਵੀ ਉਹ ਮੁੰਡੇ ਨੂੰ ਜੀ ਸਜ਼ਾ ਹੋਣੀ ਚਾਹੀਦੀ ਹੈ ਜੀ। ਕਿੱਥੋਂ ਦੇ ਮੁੰਡੇ ਤੇ ਕਿੰਨੇ ਨੇ। ਇੱਕ ਤਾਂ ਜੀ ਪਿੰਡਾ ਮੁੰਡਾ ਹੈਗਾ ਜੀ ਸਾਡੇ ਪਿੰਡ ਦਾ ਉਹਨਾਂ ਦੇ ਘਰੇ ਜ਼ਬਰਦਸਤੀ ਉਹ ਮੁੰਡਾ ਰਹਿੰਦਾ ਸੀ ਜੀ ਉਹਨਾਂ ਨੇ ਘਰੇ ਜੀ ਕਬੂਤਰ ਰੱਖੇ ਹੋਏ ਨੇ ਕਹਿੰਦੇ ਇਹ ਤਾਂ ਕਬੂਤਰਾਂ ਦਾ ਮਾਰਾ ਆਉਂਦਾ ਜੀ ਫਿਰ ਉਦੋਂ ਬਾਅਦ ਜੀ ਜਦੋਂ ਸਾਨੂੰ ਪਤਾ ਲੱਗਿਆ ਸਾਨੂੰ ਪਹਿਲਾਂ ਕੋਈ ਪਤਾ ਨਹੀਂ ਦੀ ਵੀ ਉਹੀ ਮੁੰਡਾ ਜਦੋਂ ਸਾਡੇ ਬੀਹੀ ਘਮਾਣਦੇ ਨੇ ਜੀ ਉਹ ਦੇਖ ਲਿਆ ਸਾਨੂੰ ਪਤਾ ਲੱਗ ਗਿਆ ਵੀ ਇਹੀ ਮੁੰਡਾ ਫਿਰ ਉਹ ਸਾਡੇ ਅਸੀਂ ਨਹੀਂ ਬੀਹੀ ਦੇ ਵੀ ਅਸੀਂ ਕਿਸੇ ਦੇ ਘਰੋਂ ਜੀ ਉਹ ਚਕਾਤਾ ਬੋਲਸਣੋ ਜੀ ਉਦੋਂ ਬਾਅਦ ਜੀ ਫਿਰ ਜੀ ਅਸੀਂ ਹਸਪਤਾਲ 'ਚ ਪਹੁੰਚ ਗਏ ਜੀ ਡਾਕਟਰੀ ਮੈਡਮ ਹੋਏ ਹਾਂਜੀ ਹੋਇਆ ਮੈਡੀਕਲ ਜੀ ਗੁੜੀ ਕੁਰਕ ਕੇ ਹੋਰ ਵੀ ਉਸ ਨਾਲ ਮੁੰਡੇ ਨੂੰ ਗਈ ਹਾਂ ਕਿੰਨੇ ਜਾਣੇ ਨੇ ਮੁੰਡੇ ਤਿੰਨ ਮੁੰਡੇ ਨੇ ਜੀ ਓ ਜਿਹੜਾ ਜ਼ਬਰਦਸਤੀ ਕਰਦਾ ਕੁੜੀ ਨਾਲ ਉਹ ਕੱਲਾ ਮੁੰਡਾ ਜੀ ਕਿਹੜਾ ਮੁੰਡਾ ਬਾਲੀਆਂ ਦੇ ਰਹਿਣ ਵਾਲੇ ਆ ਜੀ ਕੀ ਗੱਲ ਬਾਤ ਹੋਈ ਆ ਕੁੜੀ ਛੋਟੀ ਕਿੰਨੇ ਸਾਲ ਦੀ ਆ ਤੁਸੀਂ ਕੀ ਕੰਮ ਕਰਦੇ ਹੋ ਕੀ ਗੱਲ ਬਾਤ ਅਸੀਂ ਦਿਹਾੜੀ ਕਰਦੇ ਆਂ ਜੀ ਮਜ਼ਦੂਰੀ ਜੀ ਤੇ ਕੁੜੀ ਮੇਰੀ ਹੈਗੀ ਆ ਜੀ 14 ਸਾਲਾਂ ਦੀ ਜੀ ਦੋ ਬੰਦੇ ਨੂੰ ਤਿੰਨੇ ਬੰਦਿਆਂ ਦੇ ਵਿੱਚੋਂ ਜੀ ਤਿੰਨੇ ਬੰਦੇ ਦੋ ਬੰਦੇ ਗੱਡੀ 'ਚ ਸਿੱਟ ਲੈਂਦੇ ਸੀ ਤੀਜਾ ਬੰਦਾ ਇਹਦੇ ਨਾਲ ਰੇਪ ਕਰਦਾ ਸੀ ਜੀ ਰੇਪ ਕਰਕੇ ਜੀ ਉਸ ਤੋਂ ਬਾਅਦ ਇਹਨਾਂ ਨੂੰ ਧਮਕੀਆਂ ਡਰਾਉਂਦਾ ਸੀ ਵੀ ਤੇਰੇ ਮਾਪੇ ਨੂੰ ਜੇ ਐਂ ਕਰੇਂਗੀ ਤੂੰ ਦੱਸਾਂਗੇ ਤੇਰੀਆਂ ਫੋਟੋਆਂ ਵਾਇਰਲ ਕਰਾਂਗੇ ਸਾਰਾ ਕੁਝ ਵੀ ਨਹੀਂ ਤੇਰੇ ਮਾਪੇ ਪਰੋਂ ਮਾਰਾਂਗੇ ਤੇਰੀ ਭੈਣ ਨੂੰ ਉਹ ਕਰਾਂਗੇ ਤੇ ਐਂ ਕਰਕੇ ਜੀ ਡਰਾ ਕੇ ਕੁੜੀ ਨੂੰ ਜੀ ਕਹਿੰਦੇ ਤੇ ਵੀ ਤੈਨੂੰ ਪੂਰਾ ਗੰਦ ਪਾਵਾਂਗੇ ਇਸ ਪਿੰਡ ਦੇ ਵਿੱਚ ਵੀ ਤੇਰਾ ਪਤਾ ਲੱਗੂਗਾ ਵੀ ਤੂੰ ਨਹੀਂ ਸਾਡੇ ਨਾਲ ਹੋਰ ਚੱਲ ਕਿਧਰੇ ਬਲੈਕਮੇਲ ਦਾ ਸਿਸਟਮ ਵੀ ਸੀ ਇਹਨਾਂ ਦਾ ਐ ਨਹੀਂ ਪਤਾ ਵੇਚਣ ਦਾ ਸਿਸਟਮ ਵੀ ਸੀ ਜੱਟਾ-ਚੱਟਾ ਪ ਪੁਲਿਸ ਕਹਿ ਰਹੀ ਹੈ ਪੁਲਿਸ ਕਹਿ ਰਹੀ ਆਈ ਬਈ ਆਪਦੇ ਬਣਦੀ ਕਾਰਵਾਈ ਕਰੋ ਸਾਡੇ ਵੱਲੋਂ ਬਿਆਨ ਲਿਖਿਆ ਗਿਆ ਜੀ ਤੇ ਜੇ ਕੋਤਲੇ ਕੋਈ ਜੋ ਮੁੰਡਾ ਕਿਸੇ ਪੁਲਿਸ ਮੁਲਾਜ਼ਮ ਪੁਲਿਸ ਮੁਲਾਜ਼ਮ ਦਾ ਮੁੰਡਾ ਜੀ ਕਹਿੰਦਾ ਮੈਨੂੰ ਵੀ ਮੈਂ ਜੇਲਾਂ ਵੀ ਕੱਟੀਆਂ ਹੋਈਆਂ ਨੇ ਕੋਸ ਮਰਜ਼ੀ ਕਰ ਲੋ ਮੇਰਾ ਮੈਂ ਵੀ ਪਹਿਲਾਂ ਵੀ ਛੁੱਟਿਆ ਮੈਂ ਪੈਸ ਦੇ ਜ਼ੋਰ ਤੇ ਫੇਰ ਵੀ ਛੁੱਟ ਸਕਦਾ ਹਾਂ ਇਹ ਮਾਨਸਾ ਦਾ ਰਹਿਣ ਵਾਲਾ ਜੀ ਕੋਈ ਸਾਨੂੰ ਪੱਕਾ ਟਿਕਾਣਾ ਇਹਦਾ ਮਾਨਸਾ ਦੇ ਲਵੀ ਆ ਪਿੰਡ ਪੁੰਡ ਕੋਈ ਦੱਸ ਦਿੰਨੇ ਜੀ ਕਦੇ ਕਹਿੰਦੇ ਨੇ ਸਰਸੇ ਲਵੀ ਆ ਕਦੇ ਕਹਿੰਦੇ ਨੇ ਮਾਨਸਾ ਲਵੀ ਆ ਜੀ ਇੱਥੇ ਇੱਥੇ ਦੀ ਬੋਲ ਰਹੇ ਨੇ ਜੀ ਸਾਨੂੰ ਪੱਕਾ ਜੀ ਸਬੂਤ ਨਹੀਂ ਅਸੀਂ ਉਧਰ ਦੇ ਭੱਜੇ ਫਿਰਦਿਆਂ ਕੁੜੀ ਨੂੰ ਚੱਕੀ ਜੀ ਜੋ ਇਸ ਵਿਸ਼ੇ ਉੱਤੇ ਡੀਐਸਪੀ ਮਨੋਜ ਗੋਰਸੀ ਨਾਲ ਗੱਲ ਕੀਤੀ ਤਾਂ ਉਹਨਾਂ ਕਹਿ ਕੇ ਮੁਕੱਦਮਾ ਦਰਜ ਕਰ ਲਿਆ ਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ ਜਿਹੜਾ ਹੈਗਾ ਲੜਕੀ ਦੇ ਪੇਰੈਂਟਸ ਦੀ ਹਾਜ਼ਰੀ ਦੇ ਵਿੱਚ ਉਹਦੇ ਬਿਆਨ ਲਿਖ ਕੇ ਬਣਦੀ ਕਾਰਵਾਈ ਉਹਦੇ ਵਿੱਚ ਕਰ ਦਿੱਤੀ ਗਈ ਹੈ ਤੇ ਉਦੋਂ ਫਰਦਰ ਜੋ ਵੀ ਇਨਵੈਸਟੀਗੇਸ਼ਨ ਦੇ ਦੌਰਾਨ ਜੋ ਵੀ ਗੱਲਾਂ ਸਾਹਮਣੇ ਆਉਣਗੀਆਂ ਜਾਂ ਕੋਈ ਹੋਰ ਨਵੀਂ ਨਵੇਂ ਕੋਈ ਫੈਕਟ ਸਾਹਮਣੇ ਆਣਗੇ ਤਾਂ ਉਹ ਉਹਦੇ ਵਿੱਚ ਜੋ ਕਿ ਧਾਰਾ ਦਾ ਵਾਅਦਾ ਹੋਊਗਾ ਉਹ ਵੀ ਕਰ ਦਿੱਤਾ ਜਾਊਗਾ ਦੇਖਣਾ ਹੋਵੇਗਾ ਕਿ ਹੁਣ ਇਸਪੀਰਿਤ ਪਰਿਵਾਰ ਨੂੰ ਕੀ ਇਨਸਾਫ ਮਿਲਦਾ ਹੈ ਤੇ ਪੁਲਿਸ ਵੱਲੋਂ ਕਾਰਵਾਈ ਕਰਦੇ ਹੋਏ ਜਿਨ੍ਹਾਂ ਨੌਜਵਾਨਾਂ ਤੇ ਇਲਜ਼ਾਮ ਲੱਗੇ ਨੇ ਉਹਨਾਂ ਨੂੰ ਕਦੋਂ ਤੱਕ ਗ੍ਰਿਫਤਾਰ ਕੀਤਾ ਜਾਂਦਾ ਹੈ ਹਕੀਕਤ ਟੀਵੀ ਪੰਜਾਬੀ ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ